ਮੈਂ ਇਤਿਹਾਸ ਬੋਲਦਾ ਹਾਂ। ਉਹਨਾਂ ਨੇ ਅਨੰਦਪੁਰ ਸਾਹਿਬ ਤੋਂ ਤੁਰੇ, ਸਰਹੰਦ ਦੀਆਂ ਦੀਵਾਰਾਂ ਵਿੱਚੋਂ ਦਾਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਗੋਦ ਵਿੱਚ ਜਾ ਬੈਠੇ। ਮੈਂ ਉਸ ਦਾਦੀ ਦੀ ਬਾਤ ਸੁਣਾ ਰਿਹਾ ਹਾਂ ਜਿਸ ਨੇ ਆਪਣੀ ਗੋਦ ਦਾ ਨਿੱਘ ਉਸ ਠੰਡੇ ਬੁਰਜ ਦੇ ਵਿੱਚ ਅਜਿਹਾ ਛੱਡਿਆ ਜੋ ਅੱਜ ਤੱਕ ਸਰਦ ਰੁੱਤ ਦੀਆਂ ਠੰਡੀਆਂ ਰਾਤਾਂ ਨੂੰ ਨਿੱਘਾ ਕਰ ਜਾਂਦਾ ਹੈ। ਆਓ ਤੁਹਾਨੂੰ ਆਪਣੇ ਇਸ ਵਰਕੇ ਤੇ ਲਿਖੇ ਸੁਨਹਿਰੇ ਅੱਖਰਾਂ ਦੇ ਦਰਸ਼ਨ ਕਰਵਾਉਣਾ ਹਾਂ।
ਅੱਜ ਤੁਹਾਨੂੰ ਇੱਕ ਅਜਿਹੀ ਯਾਤਰਾ ਤੇ ਲੈ ਕੇ ਚੱਲੇ ਆਂ, ਜਿਸ ਯਾਤਰਾ ਦੇ ਉੱਤੇ ਪੋਹ ਦੀਆਂ ਸਰਦ ਰਾਤਾਂ ਦੇ ਵਿੱਚ ਉਹ ਦੋ ਲਾਲ ਤੇ ਇੱਕ ਬਜ਼ੁਰਗ ਮਾਤਾ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਸਾਨੂੰ ਉੱਚਾ ਚੱਕਣ ਲਈ ਆਪਣੀ ਜਾਨ ਕੁਰਬਾਨ ਕੀਤੀ। ਉਸ ਰਸਤੇ ਤੇ ਖੜ੍ਹੇ ਆਂ, ਉਸੇ ਜਗ੍ਹਾ ਤੇ ਖੜ੍ਹੇ ਆਂ ਜਿੱਥੋਂ ਉਹਨਾਂ ਨੂੰ ਮਸ਼ਕਾਂ ਬੰਨ੍ਹ ਕੇ ਰੱਥ ਦੇ ਵਿੱਚ ਲਿਆਂਦਾ ਗਿਆ। ਤੇ ਆਓ ਤੁਹਾਨੂੰ ਦਰਸ਼ਨ ਕਰਾਵਾਂਗੇ ਉਹ ਇੱਕ ਇੱਕ ਥਾਂ ਤੇ, ਇੱਕ ਇੱਕ ਚੀਜ਼ ਤੇ ਜਿਹੜੀ ਉਹ ਸ਼ਹਾਦਤ ਦੇ ਨਾਲ ਮੇਲ ਰੱਖਦੀ ਹੈ, ਸ਼ਹਾਦਤ ਦੇ ਨਾਲ ਸੰਬੰਧ ਰੱਖਦੀ ਹੈ। ਆਓ ਦਰਸ਼ਨ ਕਰਦੇ ਹਾਂ ਉਸ ਲਾਸਾਨੀ ਸ਼ਹਾਦਤ ਦੀ ਯਾਤਰਾ ਦੇ।
ਜੇ ਤੇਰੇ ਹੱਥ ਆ ਵੀ ਜਾਵੇ।
ਸ਼ਹਾਦਤ ਦੇ ਸਫ਼ਰ ਦਾ ਪਹਿਲਾ ਪੜਾਅ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਸਰਹੰਦ ਦੀਆਂ ਉਹ ਨੀਹਾਂ ਨੂੰ ਪੱਕਿਆਂ ਕਰਨ ਦੇ ਲਈ ਪਹਿਲਾ ਪੜਾਅ ਮੋਰਿੰਡੇ ਤੋਂ ਇੱਕ ਰੱਥ ਦੇ ਉੱਤੇ ਜਦੋਂ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰੀ ਜੀ ਨੂੰ ਲਿਆਂਦਾ ਗਿਆ, ਤਾਂ ਇਹ ਉਹ ਸਥਾਨ, ਉਹ ਗੁਰੂ ਘਰ ਹੈ ਜਿੱਥੇ ਉਸ ਰੱਥ ਨੂੰ ਰੋਕ ਕੇ ਸੂਬਾ ਸਰਹੰਦ ਕੋਲੇ ਇਤਲਾਹ ਭੇਜੀ ਗਈ ਕਿ ਆਪ ਜੀ ਦੇ ਜਿਹੜੇ ਦੁਸ਼ਮਣ ਨੇ, ਜਿਨ੍ਹਾਂ ਨੂੰ ਉਸ ਸਮੇਂ ਬਹੁਤ ਵੱਡੇ ਦੁਸ਼ਮਣ ਦੀ ਨਿਗਾਹ ਨਾਲ ਮੁਗਲ ਸਲਤਨਤ ਦੇਖਦੀ ਸੀ, ਉਹਨਾਂ ਨੂੰ ਇਸ ਥਾਂ ਤੇ ਲਿਆਂਦਾ ਗਿਆ ਹੈ। ਇਹ ਉਹ ਸਥਾਨ ਗੁਰਦੁਆਰਾ ਰੱਥ ਸਾਹਿਬ, ਇੱਥੇ ਉਹ ਰੱਥ ਰੁਕਦਾ ਹੈ ਤੇ ਇੱਥੋਂ ਉਹਨਾਂ ਨੂੰ ਉਤਾਰਿਆ ਜਾਂਦਾ ਹੈ। ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦਿਆਂ ਨੂੰ ਉਤਾਰ ਕਰਕੇ ਫੇਰ ਸੂਬੇ ਦੀ ਜਿਹੜੀ ਕਚਹਿਰੀ ਆ, ਉਸ ਵੱਲ ਲਿਜਾਇਆ ਜਾਂਦਾ ਹੈ। ਉੱਥੇ ਉਹ ਜਿਹੜੀ ਇੱਕ ਠੰਡੀ ਜੇਲ੍ਹ, ਜਿਸ ਨੂੰ ਅੱਜ ਆਪਾਂ ਠੰਡੇ ਬੁਰਜ ਦੇ ਨਾਮ ਨਾਲ ਜਾਣਦੇ ਹਾਂ, ਉਸ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦਿਆਂ ਨੂੰ ਕੈਦ ਕੀਤਾ ਜਾਂਦਾ ਹੈ। ਸੋ ਇਹ ਸ਼ਹਾਦਤ ਦੇ ਸਫ਼ਰ ਦਾ ਉਹ ਪਹਿਲਾ ਪੜਾਅ ਗੁਰਦੁਆਰਾ ਰੱਥ ਸਾਹਿਬ। ਸ਼ਹਾਦਤ ਦਾ ਆਹ ਸਫ਼ਰ, ਇਹ ਉਹ ਥਾਂ ਜਿੱਥੇ ਰੱਥ ਦੇ ਵਿੱਚੋਂ ਉਤਾਰ ਕਰਕੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਨੂੰ ਇਸ ਪਾਵਨ ਅਸਥਾਨ ਤੇ ਲਿਆਂਦਾ ਗਿਆ। ਇਹ ਉਹ ਅਸਥਾਨ ਸੀ, ਹੁਣ ਤੇ ਇਸ ਅਸਥਾਨ ਦੀ ਦਿੱਖ ਬਦਲ ਚੁੱਕੀ ਹੈ, ਪਰ ਉਸ ਸਮੇਂ ਇੱਕ ਉੱਚਾ ਬੁਰਜ ਸੀ ਜਿਹਨੂੰ ਠੰਡੇ ਬੁਰਜ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਸੂਬਾ ਸਰਹੰਦ ਗਰਮੀਆਂ ਦੇ ਸਮੇਂ ਇਸ ਠੰਡੇ ਬੁਰਜ ਦੇ ਵਿੱਚ ਆਪਣੀ ਰਿਹਾਇਸ਼ ਰੱਖਦਾ, ਕਿਉਂਕਿ ਹੰਸਲਾ ਨਦੀ ਦੇ ਵਿੱਚੋਂ ਹਵਾ ਜਦੋਂ ਪਾਣੀ ਨਾਲ ਟਕਰਾ ਕੇ ਆਉਂਦੀ, ਉਹ ਸ਼ੀਤਲ ਹੋ ਜਾਂਦੀ। ਇਹ ਪੋਹ ਦੇ ਦਿਨਾਂ ਦੇ ਵਿੱਚ ਬੁਰਜ ਬੜਾ ਠੰਡਾ ਹੋ ਜਾਂਦਾ ਤੇ ਇੱਥੇ ਆਉਣਾ ਜਾਣਾ ਵੀ ਮੁਸ਼ਕਲ ਹੋ ਜਾਂਦਾ। ਸੂਬੇ ਸਰਹੰਦ ਵੱਲੋਂ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਨੂੰ ਆਪਣੀ ਈਨ ਮਨਾਉਣ ਦੇ ਲਈ, ਅੰਤਾਂ ਦਾ ਦੁੱਖ ਦੇਣ ਦੇ ਲਈ ਇਸ ਬੁਰਜ ਦੇ ਵਿੱਚ ਰੱਖਿਆ ਗਿਆ, ਕਿਉਂਕਿ ਠੰਡ ਦੇ ਕਾਰਨ ਇਹ ਹੋਰ ਵੀ ਠੰਡਾ ਹੋ ਗਿਆ, ਜਿੱਥੇ ਕਿ ਇੱਕ ਪਲ ਲਈ ਰੁਕਣਾ ਵੀ ਬਹੁਤ ਔਖਾ ਸੀ। ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਇਸ ਠੰਡੇ ਬੁਰਜ ਵਿੱਚ ਕੈਦ ਕੀਤੇ ਗਏ। ਇੱਥੇ ਹੀ ਬਾਬਾ ਮੋਤੀ ਰਾਮ ਮਹਿਰਾ ਆਉਂਦਾ ਹੈ, ਦੁੱਧ ਲੈ ਕਰਕੇ ਬੱਚਿਆਂ ਨੂੰ ਦੁੱਧ ਛਕਾਉਂਦਾ, ਲਾਲਾਂ ਨੂੰ ਦੁੱਧ ਛਕਾਉਂਦਾ ਤੇ ਆਪਣੇ ਦੁੱਧ ਛਕਾਉਣ ਦੀ ਕੀਮਤ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਕੇ ਅਦਾ ਕਰਦਾ ਹੈ। ਇਹ ਉਹ ਸਥਾਨ ਹੈ ਜਿੱਥੋਂ ਹਰ ਰੋਜ਼ ਸਾਹਿਬਜ਼ਾਦੇ ਨਿਕਲਦੇ, ਕਚਹਿਰੀ ਜਾਂਦੇ ਆਪਣੀ ਪੇਸ਼ੀ ਦੇ ਉੱਤੇ, ਪਰ ਉਸ ਜ਼ਾਲਮ ਸਰਕਾਰ ਨੂੰ ਲਲਕਾਰ ਕੇ ਵਾਪਸ ਆ ਜਾਂਦੇ। ਤੇ ਇੱਥੋਂ ਹੀ ਉਹ ਆਖਰੀ ਦਿਨ, ਆਖਰੀ ਕਾਫਲਾ ਤੁਰਿਆ, ਸਾਹਿਬਜ਼ਾਦੇ ਇੱਥੋਂ ਤੁਰੇ, ਉਹ ਪਾਵਨ ਸਥਾਨ ਫਤਿਹਗੜ੍ਹ ਸਾਹਿਬ ਦੇ ਉਸ ਪਵਿੱਤਰ ਜਗ੍ਹਾ ਦੇ ਉੱਤੇ, ਜਿੱਥੇ ਜ਼ਾਲਮਾਂ ਨੇ ਆਪਣੇ ਜ਼ੁਲਮ ਦੀ ਇੱਕ ਇੱਕ ਇੱਟ ਲਗਾ ਕਰਕੇ ਉਹ ਨੀਂਹ ਦੀ ਉਸਾਰੀ ਕਰਨੀ ਸ਼ੁਰੂ ਕੀਤੀ। ਸਾਹਿਬਜ਼ਾਦਿਆਂ ਨੂੰ ਖੜ੍ਹਾਇਆ ਗਿਆ, ਨੀਂਹ ਚਿਣੀ ਗਈ। ਜਦੋਂ ਨੀਂਹਾਂ ਦੇ ਵਿੱਚ ਵੀ ਉਹਨਾਂ ਦੇ ਸਰੀਰ ਨਾ ਗਏ, ਅੰਤ ਦੇ ਵਿੱਚ ਜ਼ੁਲਮਾਂ ਦੀ ਅੰਤ ਕਰਦਿਆਂ ਹੋਇਆਂ ਜ਼ਾਲਮਾਂ ਨੇ ਸਾਹਿਬਜ਼ਾਦਿਆਂ ਦੇ ਸਰੀਰਾਂ ਦੇ ਉੱਤੇ ਬੈਠ ਕਰਕੇ ਸਾਹ ਰਗਾਂ ਵੱਢ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ।
ਤੇ ਇਹ ਉਹ ਲਾਸਾਨੀ ਸ਼ਹਾਦਤ ਦਾ ਉਹ ਯਾਤਰਾ, ਉਹ ਸਾਕਾ ਜਿਹੜਾ ਕਿ ਰਹਿੰਦੀ ਦੁਨੀਆ ਤੱਕ ਇਸ ਥਾਂ ਤੇ ਉਹਨਾਂ ਲਾਲਾਂ ਦੀ ਗਵਾਹੀ ਭਰੇਗਾ ਕਿ ਉਹਨਾਂ ਨੇ ਆਪਣੇ ਦਾਦਾ, ਆਪਣੇ ਪਿਤਾ ਦੇ ਵਾਂਗ ਮੁਗਲ ਸਰਕਾਰ ਦੇ ਅੱਗੇ ਈਨ ਨਾ ਮੰਨੀ, ਸਤਿਗੁਰ ਦੇ ਸੱਚੇ ਭਾਣੇ ਨੂੰ ਮੰਨਦਿਆਂ ਸਿੱਖੀ ਨੂੰ ਜਿਉਂਦਿਆਂ ਰੱਖਿਆ। ਸ਼ਹਾਦਤ ਦੀ ਯਾਤਰਾ ਦੇ ਵਿੱਚ ਇੱਕ ਬਹੁਤ ਹੀ ਅਣਮੁੱਲੇ, ਮਹਿੰਗੇ, ਜਿਨ੍ਹਾਂ ਦੀ ਕੋਈ ਕੀਮਤ ਨਹੀਂ, ਉਹਨਾਂ ਦੋ ਪਾਵਨ ਪਵਿੱਤਰ ਗਲਾਸਾਂ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਇਹ ਉਹ ਗਲਾਸ ਨੇ ਜਿਨ੍ਹਾਂ ਦਾ ਮੁੱਲ ਬਾਬਾ ਮੋਤੀ ਰਾਮ ਮਹਿਰਾ ਦੇ ਸਾਰੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਕੇ ਚੁਕਾਉਣਾ ਪਿਆ। ਉਹ ਬਾਬਾ ਮੋਤੀ ਰਾਮ ਮਹਿਰਾ ਜਿਨ੍ਹਾਂ ਨੇ ਠੰਡੇ ਬੁਰਜ ਦੇ ਵਿੱਚ ਧੰਨ ਮਾਤਾ ਗੁਜਰੀ ਜੀ ਤੇ ਦੋਵੇਂ ਛੋਟਿਆਂ ਲਾਲਾਂ ਨੂੰ ਆਪਣੇ ਹੱਥੀਂ ਦੁੱਧ ਗਰਮ ਕਰਕੇ ਇਹਨਾਂ ਗਲਾਸਾਂ ਦੇ ਰਾਹੀਂ ਪਿਲਾਇਆ ਤੇ ਇਹਨਾਂ ਦਾ ਮੁੱਲ ਚੁਕਾਉਣ ਲਈ ਸਾਰੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਦੀ ਲੰਘਣਾ ਪਿਆ। ਤੇ ਜਿਨ੍ਹਾਂ ਦੀ ਬਾਬਤ ਗੁਰੂ ਗੋਬਿੰਦ ਸਿੰਘ ਮਹਾਰਾਜ ਬਚਨ ਫਰਮਾਉਂਦੇ ਨੇ ਕਿ ਐ ਮੋਤੀ ਰਾਮ, ਤੇਰਾ ਕਰਜ਼ ਸਾਡੇ ਸਿਰ ਤੇ ਬਹੁਤ ਭਾਰਾ ਏ ਤੇ ਤੈਨੂੰ ਅਸੀਂ ਸੱਚਖੰਡ ਦੇ ਵਿੱਚ ਬੈਠਣ ਦਾ, ਜਾਣ ਦਾ ਰਸਤਾ ਖੋਲ੍ਹਦੇ ਹਾਂ। ਸੋ ਆਓ ਦਰਸ਼ਨ ਕਰਦੇ ਹਾਂ ਉਹਨਾਂ ਪਾਵਨ ਪਵਿੱਤਰ ਗਲਾਸਾਂ ਦੇ, ਜਿਨ੍ਹਾਂ ਨੂੰ ਕਿਸੇ ਸਮੇਂ ਧੰਨ ਦੋਵੇਂ ਉਹ ਲਾਲਾਂ ਨੇ ਤੇ ਧੰਨ ਮਾਤਾ ਗੁਜਰੀ ਜੀ ਨੇ ਆਪਣੇ ਹੱਥਾਂ ਵਿੱਚ ਲੈ ਕੇ ਆਪਣੀ ਰਸਨਾ ਦੇ ਰਾਹੀਂ ਉਹ ਪਾਵਨ ਪਵਿੱਤਰ ਦੁੱਧ ਨੂੰ ਛਕਿਆ। ਸ਼ਹਾਦਤ ਦੇ ਸਫ਼ਰ ਦੇ ਵਿੱਚ ਜੋ ਸਥਾਨ ਜਿੱਥੇ ਹੁਣ ਅਸੀਂ ਖੜ੍ਹੇ ਹਾਂ, ਪੋਹ ਦਾ ਮਹੀਨਾ ਹੈ, ਸਰਦ ਰੁੱਤ ਹੈ, ਇੱਥੇ ਖੜ੍ਹਿਆਂ ਦੇ ਲੂੰ ਕੰਡੇ ਖੜ੍ਹੇ ਹੋ ਰਹੇ ਆ, ਕਿਉਂਕਿ ਇਸ ਥਾਂ ਤੇ ਖੜ੍ਹ ਕੇ ਉਹਨਾਂ ਬਾਰੇ ਕੁਝ ਬੋਲ ਦੇਣਾ, ਕੁਝ ਦੱਸ ਦੇਣਾ, ਕੁਝ ਕਹਿ ਦੇਣਾ ਬਹੁਤ ਔਖਾ ਹੈ। ਉਹ ਪਾਵਨ ਪਵਿੱਤਰ ਸਥਾਨ ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਉਹ ਦੋਵੇਂ ਲਾਲ ਹਰ ਰੋਜ਼ ਪੇਸ਼ੀ ਭੁਗਤਣ ਆਉਂਦੇ, ਇਸ ਥਾਂ ਤੇ ਆ ਕਰਕੇ ਇੱਥੋਂ ਵਾਪਸ ਜਾਂਦੇ ਆਪਣੀਆਂ ਜੈ ਜੈਕਾਰਾਂ ਕਰਾ ਕੇ, ਆਪਣੇ ਗੁਰੂ ਦਾਦੇ ਦੀਆਂ ਬਾਤਾਂ ਪਾ ਕੇ। ਉਹਨਾਂ ਜ਼ਾਲਮ ਸਰਕਾਰਾਂ ਦੇ ਅੱਗੇ ਈਨ ਨਾ ਮੰਨੀ, ਆਪਣੀ ਚੜ੍ਹਦੀ ਕਲਾ ਦਿਖਾਈ। ਤੇ ਇਹ ਉਸ ਸਥਾਨ ਤੇ ਆ ਕੇ ਆਖਰੀ ਦਿਨ, ਜਦੋਂ ਤੀਸਰਾ ਦਿਨ ਚੜ੍ਹਿਆ, ਜ਼ੁਲਮ ਦੀ ਅੱਤ ਕਰਦਿਆਂ ਹੋਇਆਂ ਮੁਗਲ ਇੱਕ ਕਾਜੀ ਰਾਹੀਂ ਫਤਵਾ ਸੁਣਾਉਂਦੇ ਆ। ਉਹ ਫਤਵਾ ਧਰਮ ਤੋਂ ਬਾਹਰ ਜਾ ਕੇ ਸੀ, ਉਹ ਫਤਵਾ ਇਨਸਾਨੀਅਤ ਤੋਂ ਬਾਹਰ ਜਾ ਕੇ ਸੀ। ਇਸ ਫਤਵੇ ਦੇ ਵਿੱਚ ਇੱਕੋ ਹੀ ਗੱਲ ਆਖੀ ਜਾਂਦੀ ਆ ਕਿ ਇਹਨਾਂ ਬੱਚਿਆਂ ਨੂੰ ਨੀਹਾਂ ਵਿੱਚ ਜਿਉਂਦਿਆਂ ਚਿਣ ਕੇ ਸ਼ਹੀਦ ਕਰ ਦਿੱਤਾ ਜਾਵੇ। ਉਹ ਦਿਨ ਆਉਂਦਾ, ਜ਼ਾਲਮ ਆਪਣੇ ਉਹ ਸ਼ਾਸ਼ਲ ਬੇਗ ਅਤੇ ਬਾਸ਼ਲ ਬੇਗ ਦੋਵਾਂ ਨੂੰ ਲੈ ਕਰਕੇ ਆਉਂਦੇ ਆ। ਇੱਟਾਂ ਲਿਆਂਦੀਆਂ ਜਾਂਦੀਆਂ, ਸਾਹਿਬਜ਼ਾਦੇ ਅਡੋਲਤਾ ਦੇ ਨਾਲ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰਦੇ ਆ। ਆਪਣੇ ਗੁਰੂ ਪਿਤਾ ਨੂੰ ਚੇਤੇ ਕਰਕੇ, ਆਪਣੇ ਦਾਦਾ ਜੀ ਨੂੰ ਚੇਤੇ ਕਰਕੇ, ਉਹਨਾਂ ਦੇ ਚਰਨਾਂ 'ਚ, ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ 'ਚ ਫਤਿਹ ਬੁਲਾ ਕਰਕੇ ਅਡੋਲ ਖੜਦੇ ਆ ਤੇ ਆਪਣੀ ਸੂਰਬੀਰਤਾ ਦਿਖਾਉਂਦੇ ਆ। ਨੀਂਹ ਛਾਤੀ ਤੱਕ ਆਉਂਦੀ ਆ, ਸਾਹ ਦੱਬਦੇ ਆ। ਵੱਡੇ ਸਾਹਿਬਜ਼ਾਦਿਆਂ ਨੂੰ ਛੋਟੇ ਆਖਦੇ ਆ ਕਿ ਵੀਰ ਜੀ, ਤੁਸੀਂ ਬੇਸ਼ੱਕ ਮੇਰੇ ਤੋਂ ਜਲਦੀ ਆ ਗਏ, ਪਰ ਇਸ ਧਰਤੀ ਤੋਂ ਜਾਣ ਦਾ, ਆਪਣੇ ਦਾਦਾ ਗੁਰੂ ਨੂੰ ਮਿਲਣ ਦਾ ਸੁਭਾਗ ਮੈਨੂੰ ਪ੍ਰਾਪਤ ਹੋ ਰਿਹਾ। ਕੰਧ ਉਸਾਰੀ ਜਾਂਦੀ ਹੈ, ਪਰ ਲਾਲਾਂ ਦੇ ਸਾਹ ਚੱਲਦੇ ਆ। ਜਦੋਂ ਸਭ ਕੁਝ ਨਿਕਲ ਜਾਂਦਾ ਹੈ, ਉਸ ਤੋਂ ਬਾਅਦ ਆ ਕੇ ਸਾਹਿਬਜ਼ਾਦਿਆਂ ਦੇ ਸਾਹ ਰਗਾਂ ਵੱਢ ਦਿੱਤੀਆਂ ਜਾਂਦੀਆਂ ਤੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਹੈ। ਇਹ ਉਹ ਅਸਥਾਨ, ਇਹ ਉਹ ਜਗ੍ਹਾ ਜਿੱਥੇ ਉਹਨਾਂ ਨੂੰ ਨੀਹਾਂ ਵਿੱਚ ਚਿਣ ਕੇ ਜ਼ੁਲਮ ਦੀ ਅੱਤ ਕਰਦਿਆਂ ਹੋਇਆਂ ਜ਼ਾਲਮ ਨੇ ਸ਼ਹੀਦ ਕੀਤਾ ਗਿਆ। ਦਰਸ਼ਨ ਕਰੋ ਗੁਰਦੁਆਰਾ srifatehgarhsahib ਜੀ ਦੇ। ਛੋਟੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਦੇ ਬਾਅਦ ਇਹ ਜੋ ਸਥਾਨ ਦੇ ਤੁਹਾਨੂੰ ਅਸੀਂ ਦਰਸ਼ਨ ਕਰਾਉਣ ਲੱਗੇ ਆ, ਇੱਥੇ ਨਦੀ ਵਗਦੀ ਸੀ ਜਿਹਨੂੰ ਹੰਸਲਾ ਨਦੀ ਦੇ ਨਾਂ ਨਾਲ ਜਾਣਿਆ ਜਾਂਦਾ। ਉਹ ਹੰਸਲਾ ਜਿਹਦੇ ਨਾਲ ਹਵਾ ਟੱਚ ਕਰਕੇ ਜਦੋਂ ਠੰਡੇ ਬੁਰਜ ਜਾਂਦੀ ਤਾਂ ਉਹ ਹੋਰ ਵੀ ਸ਼ੀਤਲ ਠੰਡੀ ਹੋ ਜਾਂਦੀ ਸੀ। ਇਸੇ ਹੰਸਲਾ ਦੇ ਕਿਨਾਰੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਬਾਅਦ ਉਹਨਾਂ ਦੇ ਪਾਵਨ ਪਵਿੱਤਰ ਸਰੀਰਾਂ ਨੂੰ ਸੁੱਟ ਦਿੱਤਾ ਗਿਆ ਤਾਂ ਕਿ ਜੰਗਲ ਦੇ ਵਿੱਚ ਰਹਿਣ ਵਾਲੇ ਉਹ ਜੀਵ ਜਿਹੜੇ ਮਾਰਖੋਰੇ ਨੇ, ਜਾਨਵਰਾਂ ਨੂੰ ਮਾਰ ਕੇ ਖਾਂਦੇ ਨੇ, ਇਹਨਾਂ ਸਰੀਰਾਂ ਨੂੰ ਵੀ ਨੋਚ-ਨੋਚ ਕੇ ਖਾ ਜਾਣ। ਪਰ ਉਸ ਅਕਾਲ ਪੁਰਖ ਦੀਆਂ ਰੱਬੀ ਰੂਹਾਂ ਦਾ ਕੋਈ ਪਤਾ ਨਹੀਂ ਹੁੰਦਾ ਕਿ ਉਹ ਕਿਸ ਭੇਸ, ਕਿਸ ਵੇਸ ਵਿੱਚ ਆ ਕੇ ਹਾਜ਼ਰ ਹੋ ਜਾਂਦੇ ਆ। ਦੋ ਬੱਬਰ ਸ਼ੇਰ ਉਹਨਾਂ ਸਰੀਰਾਂ ਦੇ ਕੋਲ ਆਉਂਦੇ ਆ ਤੇ ਉਹਨਾਂ ਸਰੀਰਾਂ ਦੀ ਰਾਖੀ ਕਰਦੇ ਆ। ਜਦੋਂ ਤੱਕ ਦੀਵਾਨ ਟੋਡਰਮੱਲ ਜੀ ਆਪਣੇ ਸੰਗੀ ਸਾਥੀਆਂ ਨੂੰ ਲੈ ਕੇ ਨਹੀਂ ਪਹੁੰਚਦੇ, ਉਸੇ ਤਰ੍ਹਾਂ ਉਹਨਾਂ ਸਰੀਰਾਂ ਦੀ ਉਹਨਾਂ ਬੱਬਰ ਸ਼ੇਰਾਂ ਵੱਲੋਂ ਸੰਭਾਲ ਕੀਤੀ ਜਾਂਦੀ ਹੈ। ਉਹ ਇੱਕ ਰਾਤ ਦਾ ਸਫ਼ਰ ਇਸ ਥਾਂ ਤੇ ਉਹਨਾਂ ਸ਼ਹਾਦਤ ਦੇ ਸਰੀਰਾਂ ਨੇ ਕੱਟਿਆ। ਆਓ ਤੁਹਾਨੂੰ ਦਰਸ਼ਨ ਕਰਾਉਂਦੇ ਆ ਉਸ ਹੰਸਲਾ ਦੇ ਛੋਟੇ ਜਿਹੇ ਰੂਪ ਦੇ ਜੋ ਹੁਣ ਇਹਨਾਂ ਨੇ ਸੰਭਾਲਿਆ ਤੇ ਉਹ ਸਥਾਨਾਂ ਦੇ ਜਿੱਥੇ ਦੋਵਾਂ ਸਰੀਰਾਂ ਨੂੰ ਮੁਗਲ ਸਿਪਾਹੀਆਂ ਦੇ ਵੱਲੋਂ ਸਿੱਟ ਦਿੱਤਾ ਗਿਆ ਸੀ।
ਸ਼ਹਾਦਤ ਦੇ ਇਸ ਸਫ਼ਰ ਦੇ ਅੰਦਰ ਜਿਸ ਥਾਂ ਤੇ ਤੁਹਾਨੂੰ ਅਸੀਂ ਹੁਣ ਦਰਸ਼ਨ ਕਰਾਉਣ ਲੱਗੇ ਹਾਂ, ਦੁਨੀਆ ਦੀ ਸਭ ਤੋਂ ਮਹਿੰਗੀ ਆਖੀ ਜਾਣ ਵਾਲੀ ਉਹ ਥਾਂ ਜਿਹਦਾ ਕੋਈ ਮੁੱਲ ਨਹੀਂ। ਉਹ ਪਰਿਵਾਰ ਜਿਹਨੇ ਆਪਣੀ ਸਾਰੀ ਜਮ੍ਹਾਂ ਪੂੰਜੀ ਨੂੰ ਜੋੜ ਕੇ ਰੱਖਿਆ, ਉਸ ਜਮ੍ਹਾਂ ਪੂੰਜੀ ਨੂੰ ਉਹਨਾਂ ਦੋਵਾਂ ਲਾਲਾਂ ਤੇ ਮਾਤਾ ਗੁਜਰੀ ਜੀ ਦੇ ਸੰਸਕਾਰ ਦੀ ਸੇਵਾ ਵਿੱਚ ਲਾ ਦਿੱਤਾ ਗਿਆ। ਇਹ ਜੋ ਅਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਜੋਤੀ ਸਰੂਪ ਸਾਹਿਬ, ਜਿੱਥੋਂ ਉਹ ਸ਼ਰੀਰਾਂ ਦੀ ਜੋਤ ਇੱਕ ਹੋ ਗਈ ਤੇ ਅਕਾਲ ਪੁਰਖ ਵਿੱਚ ਅਭੇਤ ਹੋ ਗਈ। ਇਹ ਯਾਤਰਾ, ਇਸ ਲਾਸ਼ਾਨੀ ਸ਼ਹਾਦਤ ਦੀ ਇਹ ਥਾਂ ਉਹ ਗਵਾਹੀ ਭਰਦੀ ਹੈ ਕਿ ਜਿੱਥੇ ਆ ਕੇ ਦੁਨੀਆ ਦੀਆਂ ਦੌਲਤਾਂ ਖਤਮ ਹੋ ਜਾਂਦੀਆਂ ਨੇ, ਦੁਨੀਆ ਦੇ ਅਸੀਮ ਸੁੱਖ ਖਤਮ ਹੋ ਜਾਂਦੇ ਆ, ਲੋਕ ਨਮ ਅੱਖਾਂ ਦੇ ਨਾਲ, ਸ਼ਰਧਾ ਦੇ ਨਾਲ ਇਸ ਪਾਵਨ ਪਵਿੱਤਰ ਅਸਥਾਨਾਂ ਦੇ ਦਰਸ਼ਨ ਕਰਦੇ ਨੇ। ਹੰਸਲਾ ਨਦੀ ਦੇ ਕਿਨਾਰੇ ਪਏ ਉਹਨਾਂ ਸ਼ਰੀਰਾਂ ਨੂੰ ਲੈ ਕਰਕੇ ਬਾਬਾ ਦੀਵਾਨ ਟੋਡਰਮੱਲ ਜੀ ਆਪਣੇ ਸੰਗੀ ਸਾਥੀਆਂ ਦੇ ਨਾਲ ਮਾਤਾ ਜੀ ਦੇ ਪਾਵਨ ਪਵਿੱਤਰ ਸ਼ਰੀਰ ਨੂੰ ਲੈ ਕੇ ਇਸ ਅਸਥਾਨ ਤੇ ਆਏ, ਕਿਉਂਕਿ ਇਹ ਉਹ ਥਾਂ ਸੀ ਜਿਹੜੀ ਉਹਨਾਂ ਨੇ ਆਪਣੀ ਜ਼ਿੰਦਗੀ ਦੀ ਕਮਾਈ ਵਿੱਚੋਂ ਸਾਰਾ ਧਨ ਲਾ ਕੇ ਮੋਹਰਾਂ ਖੜੀਆਂ ਕਰਕੇ ਖਰੀਦੀ ਸੀ। ਇਹ ਥਾਂ ਨੂੰ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਨੇ ਆਪਣੀ ਛੋਹ ਦੇ ਕਰਕੇ ਪਵਿੱਤਰ ਕਰਨਾ ਸੀ। ਉਸ ਰਸਤੇ ਜਿੱਥੋਂ ਹੰਸਲਾ ਨਦੀ ਨਿਕਲਦੀ ਹੈ, ਉਹਨਾਂ ਪਵਿੱਤਰ ਸ਼ਰੀਰਾਂ ਨੂੰ ਆਪਣੇ ਮੋਢਿਆਂ ਤੇ ਲੈ ਕਰਕੇ ਤੇ ਮਾਤਾ ਗੁਜਰੀ ਦੇ ਸ਼ਰੀਰ ਨੂੰ ਚਾਰ ਕਾਨੀ ਲਾ ਕਰਕੇ ਉਹ ਇੱਥੇ ਲੈ ਕਰਕੇ ਆਏ।
ਇੱਥੇ ਲਿਆ ਕੇ ਬੜੀ ਸ਼ਰਧਾ ਦੇ ਨਾਲ ਉਹਨਾਂ ਸ਼ਰੀਰਾਂ ਦੇ ਸੰਸਕਾਰ ਕੀਤੇ ਗਏ। ਤੇ ਗੁਰੂ ਘਰ ਦੀ ਉਸਾਰੀ ਦੇ ਸਮੇਂ ਦਾ ਇਤਿਹਾਸ ਇਹ ਦੱਸਦਾ ਹੈ ਕਿ ਜਿੱਥੇ ਇੱਕ ਪਾਸੇ ਵੱਡਾ ਥੜਾ ਹੈ, ਉੱਥੇ ਮਾਤਾ ਗੁਜਰੀ ਜੀ ਦੇ ਪਾਵਨ ਪਵਿੱਤਰ ਜਿਹੜੀਆਂ ਅਸਥੀਆਂ ਉਹਨਾਂ ਨੂੰ ਦਫਨ ਕੀਤਾ ਗਿਆ, ਤੇ ਜਿੱਥੇ ਛੋਟਾ ਥੜਾ ਸੰਗਤ ਦਰਸ਼ਨ ਕਰਦੀ ਆ, ਉੱਥੇ ਸਾਹਿਬਜ਼ਾਦਿਆਂ ਦੇ ਜਿਹੜੇ ਅਸਥੀਆਂ ਦੇ ਕਲਸ਼ ਸਨ ਉਹਨਾਂ ਨੂੰ ਦਫਨ ਕੀਤਾ ਗਿਆ ਹੈ। ਇਹ ਯਾਤਰਾ ਸਾਨੂੰ ਸਾਡੇ ਸਤਿਗੁਰਾਂ ਦੇ ਉਸ ਲਾਸਾਨੀ ਕੁਰਬਾਨੀ ਦੇ ਨੇੜੇ ਕਰਦੀ ਹੈ, ਜਿਹੜੀ ਸਾਡੀ ਧੁਰ ਅੰਦਰ ਜਾ ਕੇ ਸਿੱਖੀ ਦਾ ਇੱਕ ਬੂਟਾ ਨਵਾਂ ਨਵੇਂ ਸਿਰੇ ਤੋਂ ਉਜਾਗਰ ਕਰਦੀ ਹੈ, ਜੋੜਦੀ ਹੈ, ਲਗਾਉਂਦੀ ਹੈ। ਸ਼ਹਾਦਤ ਦੇ ਇਹ ਸਫ਼ਰ ਦੀ ਆਖਰੀ ਮੰਜ਼ਿਲ ਜਿਹੜੀ ਤੁਸੀਂ ਮੇਰੇ ਪਿੱਛੇ ਵੇਖ ਰਹੇ ਹੋ, ਇਹ ਉਹ ਹਵੇਲੀ ਹੈ ਜਿਸ ਦੇ ਵਿੱਚ ਕਿਸੇ ਸਮੇਂ ਦੀਵਾਨ ਟੋਡਰਮੱਲ ਜੀ ਰਹਿਆ ਕਰਦੇ ਸਨ। ਉਹ ਦੀਵਾਨ ਟੋਡਰਮੱਲ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦੇ ਪਾਵਨ ਪਵਿੱਤਰ ਸ਼ਰੀਰਾਂ ਦਾ ਸੰਸਕਾਰ ਕੀਤਾ। ਇਹ ਸ਼ਬਦ ਕਹਿ ਦੇਣਾ ਸੌਖਾ ਹੈ ਕਿ ਉਹਨਾਂ ਸ਼ਰੀਰਾਂ ਦੇ ਸੰਸਕਾਰ ਕੀਤੇ, ਪਰ ਉਸ ਥਾਂ ਨੂੰ ਖਰੀਦਣ ਲਈ ਜਿਸ ਥਾਂ ਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ, ਮਾਤਾ ਗੁਜਰੀ ਜੀ ਦਾ ਸੰਸਕਾਰ ਕੀਤਾ, ਉਹਨਾਂ ਦੇ ਪਾਵਨ ਪਵਿੱਤਰ ਸ਼ਰੀਰਾਂ ਨੂੰ ਉਸ ਪਾਵਨ ਜਗ੍ਹਾ ਤੇ ਲੈ ਕੇ ਜਾਣ ਲਈ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਜਿੰਨਾ ਵੀ ਧਨ ਸੀ ਸਾਰਾ ਇਸ ਸੇਵਾ ਲੇਖੇ ਲਾਇਆ। ਪੂਰੀ ਦੁਨੀਆ ਦੇ ਵਿੱਚ ਇੱਕ ਗੱਲ ਮਸ਼ਹੂਰ ਹੈ ਕਿ ਦੁਨੀਆ ਦੇ ਵਿੱਚ ਜੇ ਕੋਈ ਸਭ ਤੋਂ ਮਹਿੰਗੀ ਥਾਂ ਹੈ ਜਿਹਦਾ ਕੋਈ ਮੁੱਲ ਨਹੀਂ ਦੇ ਸਕਿਆ, ਦੇਣ ਨਹੀਂ ਦੇ ਸਕਿਆ, ਉਹ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਦੀ ਉਹ ਪਾਵਨ ਪਵਿੱਤਰ ਥਾਂ ਹੈ, ਜਿਸ ਨੂੰ ਦੀਵਾਨ ਟੋਡਰਮੱਲ ਨੇ ਆਪਣੇ ਪੂਰੀ ਜ਼ਿੰਦਗੀ ਦੀ, ਪਰਿਵਾਰ ਦੀ ਸਾਰੀ ਜਮ੍ਹਾਂ ਪੂੰਜੀ ਲਾ ਕੇ ਖਰੀਦਿਆ। ਤੇ ਇਹ ਸੇਵਾ ਬਾਬਾ ਟੋਡਰਮੱਲ ਜੀ ਦੇ ਹੱਥੇ ਆਈ। ਇਸ ਸੇਵਾ ਦੇ ਕਰਕੇ ਇਹਨਾਂ ਦੀ ਇਹ ਪਾਵਨ ਪਵਿੱਤਰ ਹਵੇਲੀ, ਜਿਹੜੇ ਬੜਿਆਂ ਲੰਮਿਆਂ ਸਮਿਆਂ ਤੋਂ ਸਿੱਖ ਸੰਗਤ ਵੱਲੋਂ ਅੱਖੋਂ ਪਰੋਖੇ ਕਰ ਦਿੱਤੀ ਗਈ, ਸੰਸਥਾਵਾਂ ਵੱਲੋਂ ਅੱਖੋਂ ਪਰੋਖੇ ਕਰ ਦਿੱਤੀ ਗਈ, ਹੁਣ ਇੱਕ ਉਮੀਦ ਜਾਗੀ ਹੈ ਕਿ ਦੁਬਾਰਾ ਇਸ ਹਵੇਲੀ ਨੂੰ ਉਸੇ ਥਾਂ, ਉਸੇ ਜਗ੍ਹਾ, ਉਸੇ ਦਿੱਖ ਵਿੱਚ ਬਣਾਇਆ ਜਾ ਰਿਹਾ ਹੈ। ਇਹ ਸੇਵਾ ਦਾ ਆਖਰੀ ਪੰਧ ਬਾਬਾ ਦੀਵਾਨ ਟੋਡਰਮੱਲ ਜੀ ਦੀ ਉਹ ਲਾਸਾਨੀ ਸ਼ਹਾਦਤ ਨੂੰ ਸਾਨੂੰ ਯਾਦ ਕਰਾਉਂਦਾ ਹੈ ਤੇ ਇੱਕ ਗੱਲ ਸਾਡੇ ਹਿਰਦੇ ਦੇ ਅੰਦਰ ਇਹ ਜ਼ਰੂਰ ਰੱਖਦਾ ਹੈ ਕਿ ਸਾਡੇ ਗੁਰੂ ਸਾਹਿਬਾਨ ਤੇ ਉਹਨਾਂ ਦੀਆਂ ਨਿਸ਼ਾਨੀਆਂ, ਉਹਨਾਂ ਦੇ ਜੀਵਨ, ਉਹਨਾਂ ਦੀ ਸੇਵਾ ਤੋਂ ਉੱਪਰ ਦੇ ਲਈ ਸਾਡੇ ਲਈ ਹੋਰ ਕੁਝ ਨਹੀਂ। ਤੇ ਅੱਜ ਦਾ ਇਹ ਸਫ਼ਰ ਇਸ ਹਵੇਲੀ ਦੇ ਨਾਲ, ਇਸ ਯਾਤਰਾ ਦੇ ਨਾਲ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਤੇ ਤੁਸੀਂ ਇਸ ਸਫ਼ਰ ਦਾ ਆਨੰਦ ਮਾਣਿਆ, ਉਸ ਭਾਵ ਭਿੰਨੀ ਸ਼ਰਧਾ ਦੇ ਨਾਲ ਤੁਹਾਨੂੰ ਇਹ ਯਾਤਰਾ ਦਿਖਾਈ ਤੇ ਸਾਡਾ ਇਹ ਸਫ਼ਰ, ਇਹ ਸ਼ਹਾਦਤ ਇੱਥੇ ਹੀ ਸਮਾਪਤ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।